ਕੋਈ ਕੱਟ ਕੁੱਟ ਨਹੀਂ ਹੈਗੇ ਜੀ, ਇਹ ਤਾਂ ਅਫਵਾਹਾਂ ਬਣਾਈਆਂ ਹੋਈਆਂ ਜੀ ਇੱਥੇ।
ਜਿੱਤ ਕੇ ਹੀ ਜਾਵਾਂਗੇ ਤੇ ਇਸ ਬਾਰਡਰ ਤੇ ਕਾਫੀ ਚੜ੍ਹਦੀ ਕਲਾ ਆ ਤੇ ਵਾਹਿਗੁਰੂ ਇਦਾਂ ਹੀ ਰੱਖੂਗਾ। ਇਹੋ ਜੀ ਗੱਲ ਨਹੀਂ ਵੀ ਇੱਥੇ ਕੋਈ ਆਉਣੀ ਜਾਣੀ ਨਹੀਂ।
मुझे तो ये लगता है अभी 26 से अब रश ज़्यादा हो गया है जी।
न्यू बोल रहे हैं यहाँ आंदोलन नहीं रहा, यहाँ से चले गए, ये सब झूठी सरकार झूठे वादे करे, सब कुछ झूठी बोल रहा। तो ये दिखन लाग रही दुनिया कैसी है।
ਕਿਸਾਨਾਂ ਵੱਲੋਂ ਮਜ਼ਬੂਤ ਅੰਦੋਲਨ ਦੀ ਇਹ ਦਲੀਲ ਉਸ ਸਵਾਲ ਦਾ ਜਵਾਬ ਹੈ ਜਿਸ 'ਚ ਕਿਹਾ ਗਿਆ ਸੀ ਕਿ ਅੰਦੋਲਨ ਖਿੰਡ ਗਿਆ, ਲੋਕਾਂ ਦੀ ਗਿਣਤੀ ਘੱਟ ਹੋ ਰਹੀ ਹੈ, ਪਰ ਕਿਸਾਨ ਇਸ ਦਾਅਵੇ ਨੂੰ ਸਿਰੇ ਤੋਂ ਖਾਰਜ ਕਰ ਰਹੇ ਨੇ। ਹਾਲਾਂਕਿ ਇਸ ਤੋਂ ਵੀ ਇਨਕਾਰ ਨਹੀਂ ਕਿ 26 ਜਨਵਰੀ ਨੂੰ ਜੋ ਇਕੱਠ ਦਿੱਲੀ ਨੇ ਦੇਖਿਆ, ਉਸ ਦੇ ਮੁਕਾਬਲੇ ਗਿਣਤੀ ਘਟੀ ਜ਼ਰੂਰ ਹੈ ਅਤੇ ਇਸੇ ਕਮੀ ਨੂੰ ਪੂਰਾ ਕਰਨ ਦੇ ਲਈ ਪੰਜਾਬ 'ਚ ਮਹਾਪੰਚਾਇਤਾਂ ਤੇ ਰੋਕ ਲਾਈ ਗਈ ਹੈ।
26 ਤਰੀਕ ਨੂੰ ਆਏ ਸੀ ਲੋਕ, ਉਹਦੇ ਚ ਵਾਪਸ ਮੁੜਨਾ ਕੁਦਰਤੀ ਸੀ। ਨੌਜਵਾਨਾਂ ਨੂੰ ਜਿਹੜਾ ਨੂੰ ਭੜਕਾ ਕੇ ਲਿਆਂਦਾ ਹੋਇਆ ਸੀ ਵੀ 26 ਨੂੰ ਜਿੱਤ ਕੇ ਮੁੜੇ ਆਉਣਾ, ਉਹਨਾਂ ਨੂੰ ਭੁਲੇਖਾ ਸੀ। ਪਰ ਦੇਖੋ, ਇਹ ਫੈਸਲਾ ਜਿਹੜਾ ਰੱਦ ਕਰਨ ਦਾ ਕੀਤਾ ਹੈ, ਉਹਦੇ ਪਿੱਛੇ ਰਣਨੀਤੀ ਤਾਂ ਇਹੀ ਹੈ ਵੀ ਸਾਡੇ ਜਿਹੜੇ ਇੱਥੇ ਵਾਲੇ ਇਕੱਠ ਨੇ, ਜਾਂ ਸਿੰਘੂ ਵਾਲਾ ਜਾਂ ਟਿੱਕਰੀ ਵਾਲਾ, ਉਹਨਾਂ ਦੀ ਗਿਣਤੀ ਨਾ ਘਟੇ, ਗਿਣਤੀ ਵੱਧ ਹੋਣੀ ਚਾਹੀਦੀ ਹੈ। ਕਿਉਂਕਿ ਜਦੋਂ ਮਤਲਬ ਲੋਕ ਉੱਥੇ ਵਾਲੇ ਇਕੱਠੇ ਜਾ ਆਉਂਦੇ ਆ, ਲੋਕਾਂ ਨੂੰ ਐਂ ਲੱਗ ਜਾਂਦਾ ਮਾਨਸਿਕ ਤੌਰ ਤੇ ਵੀ ਆਪਣੀ ਹਾਜ਼ਰੀ ਲੱਗ ਗਈ ਸੰਘਰਸ਼ ਦੇ ਵਿੱਚ। ਤੇ ਦੂਜੀ ਗੱਲ ਇਹ ਚੋਂ ਨਿਕਲੀ ਸੀ ਵੀ ਪੰਜਾਬ ਦੇ ਵਿੱਚ ਇਹਨਾਂ ਸੰਘਰਸ਼ਾਂ ਦੇ ਮਤਲਬ ਜਿਹੜੀ ਪੰਚਾਇਤਾਂ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਪਿਛਲੇ 4 ਮਹੀਨਿਆਂ ਤੋਂ ਲੜ ਰਿਹਾ। ਅੱਜ ਵੀ ਮਤਲਬ ਟੋਲ ਪਲਾਜ਼ੇ ਰੋਕੇ ਹੋਏ ਨੇ, ਮਾਲ ਰੋਕੇ ਹੋਏ ਨੇ ਲੋਕ। ਵੈਸੇ ਪੰਜਾਬ ਸਰਗਰਮ ਹੈ, ਕੋਈ ਇਹੋ ਜਿਹੀ ਸਾਈਡ ਹੋ ਸਕਦੀ ਹੈ ਜਿੱਥੇ ਲੋੜ ਲੱਗੀ ਉੱਥੇ ਕਰ ਲਾਂਗੇ ਜਦੋਂ ਲੋੜ ਲੱਗੂਗੀ। ਉਹਦੇ ਚੋਂ ਅਸੀਂ ਸੋਚ ਵਿਚਾਰ ਕੇ ਇਹ ਮਤਲਬ ਫੈਸਲਾ ਲਿਆ। ਗੱਲ ਜਿੰਨਾ ਕੁਝ ਫੇਸਬੁੱਕ ਤੇ ਚੱਲ ਰਿਹਾ ਕਿ ਉਹਨਾਂ ਨੂੰ ਤਾਂ ਪਤਾ ਨਹੀਂ, ਤਾਂ ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਗਿਣਦਾ, ਮੈਂ ਤਾਂ ਐਂ ਗਿਣਦਾ ਜਿਹੋ ਜਿਹਾ ਗੰਦ ਉਹ ਸਾਡੀ ਲੀਡਰਸ਼ਿਪ ਬਾਰੇ ਬੋਲਦੇ ਆ, ਉਹ ਐਂ ਜੇ ਸਮਝਦੇ ਆ ਅਸੀਂ ਵੀ ਜਦੋਂ ਹਾਥੀ ਲੰਘਦਾ ਤਾਂ ਕੁੱਤਿਆਂ ਦਾ ਕੰਮ ਭੌਂਕਣਾ ਹੀ ਹੁੰਦਾ ਹਨਾ। ਬਸ ਕੁੱਤੇ ਵੱਧ ਤੋਂ ਵੱਧ ਭੌਂਕ ਸਕਦੇ, ਉਹ ਆਪਦੀ ਭੌਂਕ ਕੇ ਟੌਂ ਟੌਂ ਕਰਕੇ ਆਪਦਾ ਰੋਟੀ ਜੋਗਾ ਕੰਮ ਕਰ ਲੈਂਦੇ ਨੇ, ਤੇ ਹਾਥੀ ਆ ਜਿਹੜਾ ਆਪਦੀ ਮਸਤ ਚਾਲ ਚੱਲਿਆ ਜਾਂਦਾ। ਸੰਯੁਕਤ ਮੋਰਚਾ ਜਿਹੜਾ ਹਾਥੀ ਦੀ ਚਾਲ ਚੱਲ ਰਿਹਾ।
ਕਿਸਾਨ ਅੰਦੋਲਨ ਦੇ ਖਿਲਰਨ ਵਾਲੀਆਂ ਟਿੱਪਣੀਆਂ ਨੂੰ ਕਿਸਾਨਾਂ ਤੋਂ ਲੈ ਕੇ ਕਿਸਾਨ ਲੀਡਰ ਬੇਤਰਕ ਕੂੜ ਪ੍ਰਚਾਰ ਕਰਾਰ ਦੇ ਰਹੇ ਨੇ, ਜਿਸ ਦਾ ਹਕੀਕਤ ਨਾਲ ਕੋਈ ਵਾਹ ਵਾਸਤਾ ਨਹੀਂ ਹੈ।
ਨਹੀਂ ਭਾਜੀ, ਇੱਥੇ ਕੋਈ ਘੱਟ ਨਹੀਂ ਹੈ ਜੀ। ਅਸੀਂ 27/11 ਤੋਂ ਬੈਠੇ ਜੀ ਇੱਥੇ ਜੀ, ਕੋਈ ਕੱਟ ਕੁੱਟ ਨਹੀਂ ਹੈਗੇ ਜੀ, ਇਹ ਤਾਂ ਅਫਵਾਹਾਂ ਬਣਾਈਆਂ ਹੋਈਆਂ ਜੀ। ਇੱਥੇ ਅਸੀਂ ਲੰਗਰ ਲਾਇਆ ਹੋਇਆ, ਇੱਥੇ ਪਰੌਂਠਿਆਂ ਦਾ ਲੰਗਰ ਹੈ ਜੀ, ਮੋਹਾਲੀ ਵਾਲਿਆਂ ਦਾ ਲੱਗਾ, ਸਾਰੇ 10 12 13 ਕਿਲੋਮੀਟਰ ਜਿੰਨੇ ਲੋਕ ਬੈਠੇ ਉਹਨਾਂ ਸਭ ਨੂੰ ਪਤਾ ਜੀ। ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਇੱਕ ਸਿਰਫ 27 ਤਰੀਕ ਨੂੰ ਹਊਆ ਜਿਹਾ ਬਣਾਇਆ ਸੀ ਇੱਥੇ ਸਰਕਾਰਾਂ ਨੇ, ਉਹ ਜੋ ਵੀ ਪ੍ਰੋਪੇਗੈਂਡਾ ਸੀ ਇਹਨਾਂ ਦਾ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੇ ਇੱਥੇ ਪੱਕੇ ਬੰਦੇ ਆ ਸਾਡੇ ਰਹਿੰਦੇ, 25 ਤੋਂ 40 45 ਬੰਦੇ ਅਸੀਂ ਰਹਿੰਦੇ ਆ ਲੰਗਰ 'ਚ। ਅਸੀਂ ਤਾਂ ਸਾਡੇ ਤਾਂ ਸਮਾਂ ਵੱਧਦੇ ਆ ਜੀ ਬੰਦੇ, ਸਾਨੂੰ ਤਾਂ ਪਾਣ ਦੀ ਵੀ ਦਿੱਕਤ ਆਉਂਦੀ ਹੈ, ਸਾਡੇ ਕੋਲ ਟਰਾਲੀਆਂ ਦੀ ਘਾਟ ਪੈ ਜਾਂਦੀ ਹੈ। ਬਾਕੀ ਸਾਡੇ ਤਾਂ ਨੇੜੇ ਵੀ ਜਿੰਨੇ ਵੀ ਨੌਲੇਜ 'ਚ ਬੰਦੇ ਹੁੰਦੇ ਆ, ਨੇੜੇ ਵਾਲੀ ਟਰਾਲੀਆਂ, ਨੇੜੇ ਜ਼ਿਲ੍ਹੇ ਦੇ ਪਿਛਲੇ ਪਾਸੇ ਵੀ ਲੰਗਰ ਲੱਗੇ ਆ, ਉਹਨਾਂ ਦਾ ਕਿਸੇ ਦਾ ਕੋਈ ਬੰਦਾ ਨਹੀਂ ਘਟਿਆ ਜੀ।
ਬਹੁਤ ਰਸ਼ ਆ ਜੀ, ਬਹੁਤ ਵਧੀਆ ਮਾਹੌਲ ਆ, ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਗੀ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ। 26 ਜਨਵਰੀ ਨੂੰ ਵੀ ਅਸੀਂ ਇੱਥੇ ਟਰੈਕਟਰ ਲੈ ਕੇ ਆਏ ਸੀ, ਸਾਡੇ ਪਿੰਡ ਤੋਂ ਤਕਰੀਬਨ 25-30 ਟਰੈਕਟਰ ਇੱਥੇ ਆਏ ਸੀ ਤੇ ਅਸੀਂ ਸ਼ੁਰੂ ਤੋਂ ਇਸੇ ਤਰ੍ਹਾਂ ਦੇਖਦੇ ਆ, ਬਹੁਤ ਠਾਠਾ ਮਾਰਦਾ ਇਕੱਠ ਆ। ਹੁਣ ਵੀ ਅਸੀਂ ਪਿੱਛੋਂ ਤਕਰੀਬਨ 20 ਕਿਲੋਮੀਟਰ ਤੋਂ ਲੈ ਕੇ ਦੇਖਿਆ ਵੀ ਕਿਤੇ ਕੋਈ ਪੈਰ ਰੱਖਣ ਨੂੰ ਥਾਂ ਨਹੀਂ, ਮਤਲਬ ਬਹੁਤ ਜ਼ਿਆਦਾ ਵਧੀਆ ਮਾਹੌਲ ਬਣਿਆ ਹੋਇਆ।
ਕਿਸਾਨ ਅੰਦੋਲਨ ਦੇ ਵਿੱਚ ਓਨਾ ਹੀ ਜ਼ੋਰ ਹੈ ਜਿੰਨਾ ਪਹਿਲਾਂ ਸੀ। ਪਿੰਡਾਂ ਦੇ ਵਿੱਚ ਜਾਂ ਸਾਰੇ ਕਮੇਟੀਆਂ ਬਣ ਗਈਆਂ ਨੇ ਕਿਸਾਨ ਯੋਧੀ ਜਥੇਬੰਦੀਆਂ ਦੀਆਂ। ਜਿਹੜੇ ਆਗੂ ਨੇ ਉਹ ਉਰੇ ਨੇ, 5-5 10-10 ਬੰਦੇ ਪਿੰਡਾਂ ਦੇ ਵਿੱਚ ਰੋਜ਼ ਡਿਊਟੀਆਂ ਲਾਉਂਦੇ ਨੇ। ਉਹ ਬਾਕਾਇਦਾ ਰਜਿਸਟਰ 'ਚ ਲਿਖਦੇ ਨੇ ਕਿਹੜਾ ਬੰਦਾ ਕਿੰਨੇ ਦਿਨ ਲਾ ਕੇ ਆਇਆ, ਕਿੰਨੇ ਦਿਨ ਉਹਨੇ ਲਾਉਣੇ ਨੇ। 10-10 ਦਿਨਾਂ ਦੀ ਸਾਡੀ ਉਹ ਪ੍ਰਪੋਜ਼ਲ ਬਣੀ ਹੈ। 10-10 ਬੰਦੇ ਆ ਕੇ 10 ਬੰਦੇ, ਟਰਾਲੀਆਂ ਨੇ ਜਿੰਨੀਆਂ ਸਾਰੀਆਂ ਉਰੀ ਖੜਨਗੀਆਂ ਸਾਡੀਆਂ।
ਇੱਥੇ ਜੀ ਕਾਫੀ ਰਸ਼ ਆ ਜੀ, ਸਾਡੇ ਪਿੰਡੋਂ ਕਾਫੀ ਬੀਬੀਆਂ ਦਾ ਜਥਾ ਆਉਂਦਾ ਆ, ਵਾਪਸ ਚਲ ਜਾਂਦੀਆਂ ਤਾਂ ਆ ਜਾਂਦੀਆਂ ਆ ਜੀ। ਇਸੇ ਤਰ੍ਹਾਂ ਆਉਣ ਜਾਣ ਬਣਿਆ ਹੋਇਆ ਆ ਜੀ। ਪਹਿਲਾਂ ਜੀ 26 ਜਨਵਰੀ ਨੂੰ ਤੇ ਘੱਟੋ ਘੱਟ 1000 ਦੇ ਲਗਭਗ ਆਏ ਸੀ ਜੀ, ਤੇ ਹੁਣ ਤੋਂ ਬਾਅਦ ਵਿੱਚ ਵੀ ਬੀਬੀਆਂ ਆਉਂਦੀਆਂ ਰਹਿੰਦੀਆਂ ਆ ਤੇ ਵਾਪਸ ਜਾਂਦੀਆਂ ਰਹਿੰਦੀਆਂ ਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਜਿੱਤ ਕੇ ਹੀ ਜਾਵਾਂਗੇ ਤੇ ਇਸ ਬਾਰਡਰ ਤੇ ਕਾਫੀ ਚੜ੍ਹਦੀ ਕਲਾ ਆ ਤੇ ਵਾਹਿਗੁਰੂ ਇਦਾਂ ਹੀ ਰੱਖੂਗਾ। ਇਹੋ ਜੀ ਗੱਲ ਨਹੀਂ ਵੀ ਇੱਥੇ ਕੋਈ ਆਉਣੀ ਜਾਣੀ ਨਹੀਂ, ਤੇ ਕਿਰਪਾ ਆ ਵਾਹਿਗੁਰੂ ਇਹਦਾ ਚੜ੍ਹਦੀ ਕਲਾ ਰਹੂਗੀ ਤੇ ਅਸੀਂ ਜਿੱਤ ਕੇ ਹੀ ਜਾਵਾਂਗੇ।
मुझे तो ये लगता है भी 26 से अब रश ज़्यादा हो गया है जी। पहले इतने लोग सिंसियर नहीं थे, आते थे चले जाते थे। अब लोग हैं पूरे, जैसे पंजाबी में बोलते हैं ना, पक्के पैरी आ रहे हैं। हमारे भी गांव में सारे गांव ने इकट्ठे होकर मता डाला है कि 5 लोग 5 नाइट भी इधर आना ही आना है हर किसी ने। जो नहीं आ सकता उसको वो फंडिंग करेंगे गांव वाले ही, तो उनको भी भेजेंगे।
होता है यहाँ तो हद है, मानसा की तो इतने हैं। हमारा हरियाणा सारा आया हुआ है, पंजाब आया हुआ है, पूरे भारत के कोने कोने से मानस आया हुआ है। आपने भी तो दिखन लग रहा है यहाँ। न्यू बोल रहे हैं यहाँ आंदोलन नहीं रहा, यहाँ से चले गए, ये सब झूठी सरकार, झूठे वादे करे, सब कुछ झूठी बोल रहा। तो ये दिखन लाग रही दुनिया कैसी है, पानी नहीं यहाँ तो फलानी नहीं, यहाँ लंगर नहीं बन रहा। यहाँ तने दे बेरा होगा कितनी जनता लंगर खावा है, कोई लंगर का घाटा है यहाँ? फिर दूध लासी का घाटा हो, क्या लंगर का घाटा हो, क्या हरियाणा नहीं आ रहा हो, पंजाब नहीं आ रहा हो। ये गुंडे सरकार है झूठी, झूठे वादे करे, इन्हें देश बेच कर खा लिया।
43 ਦਿਨ ਤੋਂ ਇਸੇ ਤਰ੍ਹਾਂ ਸਿੰਘੂ ਤੇ ਪੰਜਾਬ ਵਸਿਆ ਹੈ, ਕਿਸਾਨ ਡਟੇ ਹੋਏ ਨੇ। ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ 26 ਜਨਵਰੀ ਤੋਂ ਬਾਅਦ ਅੰਦੋਲਨ ਨੂੰ ਢਾਹ ਲੱਗੀ। ਕਿਸਾਨੀ ਸੰਘਰਸ਼ ਤੇ ਸਵਾਲ ਚੁੱਕੇ ਗਏ, ਪਰ ਕਿਸਾਨਾਂ ਦਾ ਇਰਾਦਾ ਪਹਿਲਾਂ ਨਾਲੋਂ ਵੀ ਦ੍ਰਿੜ ਜਾਪ ਰਿਹਾ ਹੈ।